ਹਨੇਰੀ ਇੰਨੀ ਜ਼ਿਆਦਾ ਆ ਰਹੀ ਨਾ ਜਿੰਨੀ ਵੀ ਕਿਹੜੀਆਂ ਚੀਜ਼ਾਂ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ। ਮਤਲਬ ਪੂਰੇ ਮਿੱਟੀ ਮਿੱਟੀ ਹੋ ਗਿਆ, ਮਿੱਟੀ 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 ਮਿੱਟੀ, ਸੰਗਰੂਰ ਮਿੱਟੀ ਮਿੱਟੀ ਹੋ ਗਿਆ। ਮਿਸਤਰੀ ਨੇ ਕਿਹਾ ਕਿ ਤਰਪਾਲ ਲੈ ਕੇ ਆਇਓ, ਰੇਤਾ ਪਾਣੀ, ਤੇ ਅਵਤਾਰ ਵਿਚਾਰੇ ਗਏ ਹੋਏ ਨੇ ਪੁੱਛਣ, ਹੁਣ ਇੱਥੋਂ ਮਿਲੀ ਨਹੀਂ ਹੈਗੀ। ਉਹ ਕਹਿੰਦਾ ਬਸ ਹਲਕੀ ਜਿਹੀ ਲੈ ਆਇਓ, ਜ਼ਿਆਦਾ ਲੋੜ ਨਹੀਂ ਹੈਗੀ। ਹਾਂ ਮਿਲ ਗਈ।
ਹਾਂਜੀ ਬਾਬਿਓ,
ਤੁਸੀਂ ਜਨਾਨੀਆਂ ਵਾਲਾ ਪਰਸ ਚੁੱਕ ਕੇ ਤੁਰ ਪੈਂਦੇ ਹੋ, ਆਪਣੇ ਪਰਸੇ ਆਪਣੇ ਪੈਸੇ ਪਾਓ, ਬੁਰਾ ਲੱਗਦਾ ਬੰਦਾ।
ਪੈਸੇ ਜਨਾਨੀ ਵਾਲਾ ਪਰਸ ਨਹੀਂ ਚੱਕਿਆ।
ਪਰਸ ਚੱਕ ਕੇ ਤੁਰ ਪਏ ਸੀ ਤੁਸੀਂ, ਆਪਣੇ ਪਰਸੇ ਪਾ ਕੇ ਰੱਖੋ ਪੈਸੇ, ਮੇਰੇ ਪਰਸੇ ਪਾ ਰੱਖੇ ਨੇ, ਮਿੰਟ ਕੁ ਬਾਅਦ ਉਹਨੂੰ ਪਰਸ ਨੂੰ ਚੱਕ ਲੈਂਦੇ, ਬੁਰਾ ਲੱਗਦਾ ਬੰਦਾ।
ਚਲੋ ਠੀਕ ਆ, ਅੱਗੇ ਧਿਆਨ ਰੱਖਾਂਗੇ।
ਹਾਂ ਫਿਰ ਕਮੈਂਟ ਆਉਣ ਲੱਗ ਪੈਣੇ ਕਿ ਹਾਂ ਜਨ
ਪਰਸ ਨਹੀਂ ਚੱਕਿਆ, ਪਰਸ ਚੱਕ ਕੇ ਪੈਸੇ ਕੱਢੇ ਸੀ ਵਿੱਚੋਂ।
ਪੈਸੇ ਕੱਢੇ, ਤੁਸੀਂ ਆਪਣੇ ਪਰਸੇ ਪਾ ਕੇ ਰੱਖੋ, ਮੇਰੇ ਚ ਬਾਰ-ਬਾਰ ਬਾਰ-ਬਾਰ ਪੈਸੇ ਕੱਢੀ ਜਾਂਦੇ ਹੋ।
ਤੋ ਯਾਰ ਫਾਈਨਾਂਸ ਮਿਨਿਸਟਰ ਤਾਂ ਤੁਸੀਂ ਹੋ ਨਾ।
ਆਓ ਫਾਈਨਾਂਸ ਮਿਨਿਸਟਰ, ਮੈਂ ਸਵਾਹ ਫਾਈਨਾਂਸ ਮਿਨਿਸਟਰ ਆ, ਮੈਂ ਤਾਂ ਅੱਜ ਬਣੀ ਆ, ਤੁਸੀਂ ਤਾਂ ਕਦੋਂ ਦੇ ਹੋ ਜੋ ਕੰਮ।
ਨਹੀਂ ਤੁਸੀਂ ਹੁਣ ਅਸੀਂ ਨੇ ਇੰਨਾ ਬੋਝ ਮੇਥੋਂ ਸਾਹਮਣੇ ਨਹੀਂ ਆਉਂਦਾ, ਤਾਂ ਕਰਕੇ ਮੈਂ ਤੁਹਾਨੂੰ ਬਣਾਤਾ ਫਾਈਨਾਂਸ ਮਿਨਿਸਟਰ।
ਨਹੀਂ ਨਹੀਂ ਨਹੀਂ, ਆ ਬਣਾਤਾ ਫਾਈਨਾਂਸ ਮਿਨਿਸਟਰ, ਫਾਈਨਾਂਸ ਮਿਨਿਸਟਰ ਦੇ ਬੁਰਾ ਹਾਲ ਹੋਇਆ ਪਿਆ ਟੈਨਸ਼ਨਾਂ ਨਾਲ ਫਾਈਨਾਂਸ ਮਿਨਿਸਟਰ।
ਪੂਰ ਕਹਿੰਦਾ ਪੂਰੇ ਲੱਕੜ ਲੱਕੜ ਦੀ ਦੁਕਾਨਾਂ ਨੇ, ਉਹਦੇ ਨਾਲ ਹੀ ਕਹਿੰਦਾ ਸਪੈਸ਼ਲ ਉਹਨਾਂ ਦਾ ਤਰਪਾਲ ਦਾ ਹੀ ਕੰਮ ਹੈ,
ਨਾ ਹੁਣ ਫਿਰ ਨਵੀਂ ਤਰਪਾਲ ਲੈਣੀ ਪੈਣੀ ਹੈ
ਨਵੀਂ ਉਹ ਲੈਣੀ ਪੈਣੀ ਹੈ।
ਯਾਰ, ਪੁਰਾਣੀ ਮਿਲ ਜਾਂਦੀ, ਤਰੇਤ ਹੀ ਪਾਣੀ ਸੀ ਆਪਾਂ ਨੇ। ਪੂਰੇ ਕਿਹੜੀਆਂ ਲੱਕੜ ਦੀਆਂ ਦੁਕਾਨਾਂ ਨੇ, ਮੈਨੂੰ ਤੇ ਲੱਗਦੀਆਂ ਨਹੀਂ।
ਕਹਿੰਦਾ ਸੀ ਯਾਰ ਲੱਕੜ ਦੀ ਦੁਕਾਨਾਂ ਨੇ, ਉਹਦੇ ਨਾਲ ਹੀ ਕਹਿੰਦਾ ਤਰਪਾਲ ਦੀ। ਉਹ ਕਬਾੜੀਏ ਨੂੰ ਪੁੱਛਾਂ।
ਕਬਾੜੀ ਕੋਲ ਤਰਪਾਲ ਥੋੜੀ ਹੋਊਗੀ, ਉਹਦੇ ਕੋਲ ਦੂਜਾ ਸਮਾਨ ਹੁੰਦਾ। ਚਲੋ ਜੀ ਅਸੀਂ ਚੱਲੇ ਹਾਂ ਪਿੰਡ, ਕਿਉਂਕਿ ਮਿਸਤਰੀ ਦਾ ਆਇਆ ਸੀ ਫੋਨ ਤੇ ਥੋੜਾ ਬਹੁਤਾ ਕੰਮ ਆ, ਰੇਤਾ ਰੂਤਾ ਸਟਾਣੀ ਬਜਰੀ ਬੁਜਰੀ, ਤੇ ਅਸੀਂ ਸਵੇਰੇ ਹੀ ਨਿਕਲ ਗਏ ਘਰੋਂ। ਨਵੇਂ ਵਲੌਗ 'ਚ ਤੁਹਾਡਾ welcome ਹੈ। ਆਹ ਪਈਆਂ ਨੇ, ਆਹ ਪਈਆਂ ਨੇ, ਇੱਥੋਂ ਮਿਲੂਗਾ ਸ਼ਾਇਦ।
ਆਹ ਸੀ ਲੱਕੜ,
ਆਹ ਦੂਜੀਆਂ ਚਾਦਰਾਂ ਜਿਹੀਆਂ ਪਈਆਂ ਨੇ, ਪੁੱਛੋ ਜਾ ਕੇ ਕੀ ਕਹਿੰਦਾ। ਲੱਕੜ ਵਾਲਿਆਂ ਕੋਲ ਤਾਂ ਕਿੱਥੇ ਹੋਣਗੇ, ਦੂਜੇ ਨੇ ਜਿਹੜੇ ਸੀਟਾਂ ਵਾਲੇ, ਹਾਂ ਉਹਨਾਂ ਤੋਂ ਪੁੱਛ ਲੈ।
ਉਹ ਪਿੱਛੇ ਪਏ ਨੇ।
ਗੱਡੀ ਟੂੰ ਟੂੰ ਕਰਨ ਡਈ ਹੈ। ਤੇ ਚਲੋ ਜੀ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਅਸੀਂ ਪਹਿਲਾਂ ਆਪਣਾ ਕੰਮ ਕਰ ਲਈਏ ਇੱਧਰਲਾ, ਫਿਰ ਪਿੰਡ ਜਾਂਦੇ ਆ, ਫਿਰ ਮਿਲਦੇ ਆ ਤੁਹਾਨੂੰ ਪਿੰਡ ਜਾ ਕੇ, ਠੀਕ ਹੈ ਜੀ। ਗਏ ਤਾਂ ਹੈਗੇ ਨੇ, ਦੇਖਦੇ ਆ ਤਰ ਮਿਲਦੀ ਕਿ ਨਹੀਂ ਮਿਲਦੀ ਤਰਪਾਲ, ਲੈਣੀ ਤਾਂ ਨਵੀਂ ਪੈਣੀ ਹੁਣ। ਲਓ ਜੀ ਘਰੇ ਪਹੁੰਚ ਗਏ ਸੀ ਆਪਾਂ, ਕੋਈ ਗੱਲ ਨਹੀਂ, ਪਤਾ ਅਵਤਾਰ ਗੰਜੇ ਨੇ। ਤੇ ਨਾਲ ਚੱਲ ਰਿਹਾ ਦਫ਼ਤਰ ਦਾ ਕੰਮ, ਤੇ ਪਹਿਲਾਂ ਪੀਂਦੇ ਚਾਹ ਪਾਣੀ, ਰੋਟੀ ਖਾਂਦੇ ਹਾਂ, ਫਿਰ ਦੇਖਦੇ ਹਾਂ ਕਰਦੇ ਹਾਂ ਕੰਮ। ਤੇ ਇੱਟਾਂ ਆ ਗਈਆਂ ਆਪਣੀਆਂ ਪਿੱਛੇ, ਉਹ ਦੇਖੋ ਆਹ ਲਾਤੀਆਂ ਅੱਧੀਆਂ ਅੱਧੀ ਉੱਧਰ ਲਾਈਆਂ, ਮੈਂ ਦਿਖਾਨੀ ਆ।
ਉਹ ਕਰਾਏ।
ਹੋਰ ਜੇ ਕੋਰੀਅਰ ਪਿਆ ਰਹਿੰਦਾ ਲੇਟ ਹੋ ਜਾਣਾ ਸੀ ਕੰਮ। ਓਹ ਹੋ ਹੋ ਬਾਹਰ ਪਰ ਥੋੜਾ ਮੌਸਮ ਡਾਊਨ ਹੈ ਨਾ।
ਹਾਂ,
ਹੂੰ
ਆ ਇੱਟਾਂ ਆਪਣੀਆਂ ਲਾ ਕੇ ਅੱਗੇ ਉਹਨੂੰ ਪਹਿਲਾਂ ਹੀ ਪਈ ਇੱਥੇ।
ਨਹੀਂ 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 ਆਪਣੀਆਂ ਲਾ ਕੇ ਅੱਧੀਆਂ ਉਰੇ ਲਵਾ ਲਈਆਂ, ਅੱਧੀਆਂ ਕਿਤੇ, ਸਾਰਾ ਖਿੱਲਰ ਖਲਾਈਏ ਕਰ ਛੱਡਿਆ। ਆ ਇਹਦੇ ਥੱਲੇ ਆ ਪਾਈ ਆ ਤਾਂ ਆਪਣੇ ਘਰੇ ਪਈ ਸੀ, ਇਹੀ ਪਾ ਲੈਂਦੇ, ਜ਼ਰੂਰੀ ਤਰਪਾਲ ਤੇ ਪੈਸੇ ਲਾਏ ਜੇ।
ਆ ਪੱਲੀ ਜੀ,
ਆਹ ਸ਼ੀਟ ਆਪਣੇ, ਨਹੀਂ ਨਹੀਂ ਉਹ ਸ਼ੀਟ ਹਰੀ, ਉਹ ਰੇਤਾ ਥੱਲੇ ਹਰੀ ਸ਼ੀਟ ਪਾਈ ਹੋਈ ਹੈ, ਉਹੀ ਪਵਾ ਲੈਂਦੇ। ਉਹ ਹੋਰ ਉਹਦੇ ਥੱਲੇ
ਚੱਲ ਇੱਧਰ ਵੀ ਲੋੜ ਪੈਣੀ ਆ ਹੁਣ।
ਹੁਣ ਇੱਥੇ ਆ ਉਹ ਤੁਰ ਗਿਆ ਟੋਇਆ ਅੱਗੇ।
ਚਲੋ ਉਹਨਾਂ ਤਾਂ ਅੱਗੇ ਤੁਰ ਕੇ ਟੋਏ ਉਹਨੂੰ ਕਰਨ ਵਾਸਤੇ ਉਹਨੂੰ ਜੋੜਨਾ ਵੀ ਸੀ ਨਾ ਅੱਗੇ ਤੱਕ, ਤਾਂ ਮਿੱਟੀ ਪਊਗੀ ਇੱਥੇ ਫਿਰ, ਤਾਂ ਚੁੱਪ ਕਰ ਗਿਆ।
ਹੁਣ ਪੈਪ ਪਾ ਕੇ ਫਿਰ ਅੱਗੇ, ਕਿਉਂ ਉੱਥੋਂ ਤੱਕ ਤਾਂ ਆਪਾਂ ਨੂੰ ਜਗ੍ਹਾ ਚਾਹੀਦੀ ਏ, ਆ ਡੇਕ ਤੱਕ।
ਜਗ੍ਹਾ ਹੋਊਗੀ, ਪਰਲਾ ਟੋਆ ਪੱਟਿਆ ਗਿਆ।
ਹਾਂ ਹਾਂ,
ਬਸ ਠੀਕ ਹੈ, ਵਧੀਆ ਹੋ ਗਿਆ। ਇੱਥੇ ਮਿੱਟੀ ਪਵਾ ਦਾਂਗੇ ਆਪਾਂ ਹੁਣ।
ਹੁਣ ਆ ਇੱਥੇ ਪੰਗਾ। ਹਾਂ, ਆ ਸਾਰੀ ਮਿੱਟੀ ਪਵਾ ਕੇ ਨਾ ਨਾਲ ਇੱਥੋਂ ਸਿੱਧੀ ਟਰਾਲੀ ਲੰਘ ਜਾਊਗੀ।
ਅੱਠ ਦਸ ਟਰਾਲੀਆਂ ਇੱਧਰ ਹੋ ਜਾਣਗੀਆਂ, ਬਸ ਸਿੱਧੀ ਟਰਾਲੀਆਂ ਲੱਗ ਜਾ ਕਰੂਗੀ।
ਓ ਵਾਹਿਗੁਰੂ,
ਦੇਖਣ ਨੂੰ ਥਾਂ ਐਂ ਲੱਗਦਾ ਬਹੁਤ ਥੋੜਾ ਜਿਹਾ ਲੱਗਦਾ।
ਹੋਰ ਥੋੜਾ ਹੀ ਹੈ ਯਾਰ, ਮੈਂ ਤਾਂ ਆਪ ਕਹਿੰਦੀ ਆ ਥੋੜਾ। ਤੇ ਦੱਸੋ ਅਵਤਾਰ ਕਿੰਨਾ ਕਿੰਨੇ ਫੁੱਟ ਜਗ੍ਹਾ, ਸਾਰਾ ਕੁਝ ਦੱਸ ਦਿਓ, ਕਹਿੰਦੇ ਹਨ ਦੱਸਿਓ।
ਟੋਟਲ ਜੀ ਜਿਹੜੀ ਲੰਬਾਈ ਹੈ ਇਹ ਪਚੱਤਰ ਫੁੱਟ ਹੈ ਤੇ ਇੱਧਰ ਜਿਹੜਾ ਫਰੰਟ ਹੈ ਇਹ ਇੱਕੀ ਫੁੱਟ ਹੈ।
ਚਲੋ ਜੀ।
ਇੱਕੀ ਫੁੱਟ ਪਰਲਾ ਸੋਚਿਆ ਸੀ ਉਹਨਾਂ ਤੋਂ ਲਈਏ, ਪਰ ਉਹਨਾਂ ਨੇ ਦਿੱਤਾ ਨਹੀਂ। ਠੀਕ ਆ, ਆਪਾਂ ਹਾਂ ਇਹ ਆਪਣਾ ਹੀ ਥਾਂ ਸੀਗਾ ਇਹ, ਤੇ ਜੇ ਪਿੱਛੇ ਜਾਂਦੇ ਆ ਤਾਂ ਫਿਰ ਸਾਰਾ ਕੁਝ ਖਰਚਾ ਜ਼ਿਆਦਾ ਵੱਧ ਜਾਊਗਾ, ਸਾਰੀ ਪਹੀ ਪੁਹੀ ਵੀ, ਨਾਲੇ ਜਗ੍ਹਾ ਖਰਾਬ ਹੋਊਗੀ, ਤਾਂ ਮੂਹਰੇ ਹੀ ਪਾ ਲੈਂਦੇ ਆ।
ਹਾਂ, ਨਹੀਂ ਤਾਂ ਹੋਰ ਖੁੱਲਾ ਹੋ ਜਾਣਾ। ਹੂੰ
ਪੰਜ ਫੁੱਟ ਅਸੀਂ ਜਗ੍ਹਾ ਜਿਹੜੀ ਇਹ ਪਿੱਛੇ ਛੱਡ ਰਹੇ ਆ, ਕੱਲ ਨੂੰ ਕੋਈ ਸੜਕ ਚੌੜੀ ਹੋ ਜਾਂਦੀ ਹੈ, ਕੁਛ ਹੁੰਦਾ
ਨਹੀਂ, ਆਪਾਂ ਇੱਥੇ ਆਹੋ ਕੋਈ ਸਬਜ਼ੀ ਸੁਬਜੀ ਲਾ ਲਿਆ ਕਰਾਂਗੇ, ਉਧਰ ਪਿੱਛੇ ਵੀ ਰੱਖ ਲਾਂਗੇ ਸਬਜ਼ੀ ਭਾਜੀ ਲਈ ਜਗ੍ਹਾ।
ਤੇ ਸਬਜ਼ੀ ਲਾ ਲਿਆ, ਉੱਥੇ ਕੋਈ ਗਾਰਡਨਿੰਗ ਕਰ ਦਾਂਗੇ ਇੱਥੇ। ਪੰਜ ਫੁੱਟ ਜਗ੍ਹਾ ਅਸੀਂ ਸੜਕ ਤੋਂ ਹੋਰ ਛੱਡਤੀ ਪਿੱਛੇ।
ਹਾਂ, ਕਿ ਕੱਲ ਨੂੰ ਜੇ ਸੜਕ ਚੌੜੀ ਹੋਈ ਨਾ।
ਉਹ ਦੇਖੋ ਸਾਹਮਣੇ ਕੰਧ, ਆਹ ਕੰਧ ਵਿੱਚ ਆਹ ਕੰਧ, ਇਹ ਕੰਧ ਦੀ ਸੇਧ 'ਚ ਆਉਣਾ ਸੀਗਾ, ਪਰ ਅਸੀਂ ਆਹ ਚੀਜ਼ ਦੀ ਸੇਧ 'ਚ ਲੈ ਰਹੇ ਹਾਂ।
ਹਾਂ, ਸਾਡੀ ਕੰਧ ਇੱਧਰ ਸੀ ਪਹਿਲਾਂ, ਇੱਥੇ ਆਉਣਾ ਸੀ ਇਹ, ਇੱਥੇ ਇੱਥੇ। ਹੂੰ
ਪੰਜ ਫੁੱਟ ਜਗ੍ਹਾ ਪਿੱਛੇ ਹੀ ਛੱਡਤੀ ਤਾਂ ਕਿ ਕੱਲ ਨੂੰ ਕੋਈ ਉਹਦੀ ਪ੍ਰੋਬਲਮ ਨਾ ਆਵੇ, ਕੱਲ ਨੂੰ ਕੋਈ ਸੜਕ ਸੁੜਕ ਬਣ ਰਹੀ ਹੈ ਤਾਂ ਸਾਡਾ ਤੋੜ ਤੜਈਆ ਨਾ ਹੋਵੇ।
ਹੂੰ
ਪੂਰੇ ਗਾਰਡਨ ਹੋਊਗਾ, ਉਹ ਟੁੱਟਿਆ ਹੋਊ, ਕੋਈ ਚੱਕਰ ਨਹੀਂ ਹੈਗਾ। ਤੇ ਆਹ ਹੋ ਗਿਆ ਜੀ। ਤੇ ਇਹਦੇ ਸੋਲਾਂ ਫੁੱਟ ਜਿਹੜੀ ਜਗ੍ਹਾ ਆ, ਸੋਲਾਂ ਫੁੱਟ ਜਗ੍ਹਾ ਅਸੀਂ ਉਹਨੂੰ ਛੱਡ ਦਾਂਗੇ, ਜਿਹੜਾ ਟਾਈਮ ਹੋਊਗਾ ਤੇ ਫਿਰ ਜਿਹੜਾ ਇੱਥੇ ਛੱਤਿਆ ਜਾਊਗਾ,
ਹੂੰ ਕਿੱਥੋਂ ਕਿੱਥੋਂ ਛੱਤਿਆ ਜਾਣਾ ਸੱਚ ਯਾਰ? ਬਾਹਲੀ ਅੱਗੇ ਤੋਂ ਤੁਰ ਗਏ ਆਪਾਂ ਪਿੱਛੇ ਜ।
ਇੱਥੇ ਤੱਕ ਛੱਤਿਆ ਜਾਊਗਾ, ਇੱਥੋਂ ਸ਼ੁਰੂ ਹੋਊਗਾ ਛੱਤਣਾ।
ਨਹੀਂ ਯਾਰ, ਇੰਨੀ ਜਗ੍ਹਾ ਬਹੁਤ ਹੈ, ਥੋੜਾ ਜਿਹਾ ਇੱਥੋਂ ਤੱਕ, ਇੱਥੋਂ ਕਰ ਲਾਂਗੇ ਸ਼ੁਰੂ, ਉਹ ਬਹੁਤ ਜ਼ਿਆਦਾ ਰਹਿ ਜਾਣੀ ਹੈ।
ਆ ਉਰੋਂ ਉਰੋਂ ਹੋ ਜਾਊਗਾ, ਇੱਥੋਂ ਗੱਡੀ ਇੱਥੇ ਖੜੀ ਹੋਊਗੀ
ਹੋਰ ਕਮਰੇ ਖੁੱਲੇ ਕਰ ਲਾਂਗੇ ਨਾ। ਹੂੰ ਕਮਰੇ ਖੁੱਲੇ ਕਰ ਲਾਂਗੇ, ਪਿੱਛੇ ਹੀ ਰੱਖ ਲਾਂਗੇ ਥੋੜਾ ਜਿਹਾ, ਕਿ ਨਹੀਂ?
ਨਾ ਨਾ ਪਿੱਛੇ ਰੱਖਣਾ, ਅੱਗੇ ਕੱਲ ਨੂੰ ਜਗ੍ਹਾ ਥੋੜੀ ਬਹੁਤੀ ਹੋਣੀ ਚਾਹੀਦੀ ਆ।
ਤੇ ਬਾਕੀ ਜਦੋਂ ਵੀ ਉਹ ਨਿਸ਼ਾਨ ਜੇ ਲਾਣਗੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਕਦੋਂ ਮਿਸਤਰੀ ਨੇ ਅੱਜ ਵੀ ਕਿਹਾ ਸੀ, ਅੱਜ ਵੀ ਆਏ ਉੱਥੋਂ ਤੇ ਅੱਜ ਵੀ ਨਹੀਂ ਆਏ ਹੈਗੇ। ਹੁਣ ਸਾਨੂੰ ਫੇਰ ਐਂ ਹੀ ਜਾਣਾ ਪੈਣਾ। ਆਹ ਮਿੱਟੀ ਤਾਂ ਬਹੁਤ ਸਖਤ ਹੈ ਆਪਣੀ ਪੈਲੀ ਵਾਲੀ, ਆਹ ਜਿਹੜੀ ਹੈ, ਅੱਧੀਆਂ ਇੱਟਾਂ ਆਹ ਲਾਤੀਆਂ, ਅੱਧੀਆਂ ਉਹ ਲਾਤੀਆਂ।
ਹਾਂ, ਅੱਧੀਆਂ ਉਹ ਲਾਤੀਆਂ, ਕਰਦੇ ਨੇ ਆਪਣੀ ਮਨਮਰਜ਼ੀਆਂ ਉਹ।
ਮੈਂ ਨਹੀਂ, ਜਿੱਦਣ ਦਾ ਕੰਮ ਸ਼ੁਰੂ ਕੀਤਾ ਨਾ ਉਦੋਂ ਦਾ ਬਸ ਆਹੀ ਕੰਜਰਖਾਨਾ ਹੀ ਪਿਆ ਹੋਇਆ, ਕੋਈ ਕੰਮ ਬੰਦੇ ਜੱਤ ਹੋ ਹੀ ਨਹੀਂ ਰਿਹਾ। ਕਦੇ ਕੋਈ ਤਮਾਸ਼ਾ ਜਿਹਾ ਲੱਗਿਆ ਰਹਿੰਦਾ, ਕਦੇ ਕੋਈ ਤਮਾਸ਼ਾ ਲੱਗਿਆ ਰਹਿੰਦਾ, ਇੱਧਰ ਲਾ ਦੋ, ਉੱਧਰ ਲਾ ਦੋ, ਆਹ ਕਰ ਦੋ, ਆਹ ਮਿੱਟੀ ਸਾਰੀ ਇਹ ਖਿੱਲਰ ਖਲਈਆ ਹੋ ਗਿਆ ਸਾਰਾ। ਇੱਥੋਂ ਤੱਕ ਆਵਾਂਗੇ ਨਾ ਆਪਾਂ।
ਤੱਕ।
ਆ ਸੀ ਇੱਥੇ ਤੱਕ ਨਾ।
ਹਾਂ, ਇੱਥੇ ਤੱਕ ਹੀ ਆਊਗੀ ਇਹ ਤਾਂ।
ਹੂੰ
ਉਨੀ ਜਗ੍ਹਾ ਹੋਰ ਪਿੱਛੇ ਲਵਾਂਗੇ ਆਪਾਂ, ਅੱਠ ਫੁੱਟ ਨੌ ਫੁੱਟ ਪਿੱਛੇ ਜਗ੍ਹਾ ਹੋਰ ਲੈ।
ਹੂੰ ਜਿਹੜੀ ਅੱਗੇ ਛੱਡੀ ਉਹ ਪਿੱਛੇ ਆਪਾਂ ਕਵਰ ਕਰ ਲਾਂਗੇ ਕਿ ਨਹੀਂ?
ਹਾਂ, ਚਲੋ ਲਵਾ ਲੈਂਦੇ ਫਿਰ ਕੰਮ ਥੋੜਾ ਰਹਿਣਾ ਸੀਗਾ। ਕੱਲ ਨੂੰ ਗੱਡੀਆਂ ਦੋ ਆ ਜਾਂਦੀਆਂ ਨੇ ਕੱਲ ਨੂੰ।
ਦੋ ਕਿਹਦੀਆਂ ਆਉਣੀਆਂ, ਕੋਠੇ ਚੜਾ ਦਾਂਗੇ ਇੱਕ ਸਿੱਧੀ।
ਕੱਲ ਨੂੰ ਐ ਆ, ਕੱਲ ਨੂੰ ਸਿਮਰਨ ਦਮਨ ਦੇ ਵਿਆਹ ਹੋਣਗੇ, ਕੱਲ ਨੂੰ ਉੱਧਰ ਕੋਈ ਗੈਸਟ ਆ ਗਿਆ ਫੇਰ।
ਹਾਂ, ਇਹ ਤਾਂ ਗੱਲ ਹੈਗੀ ਹੈ, ਇਹ ਤਾਂ ਗੱਲ ਹੈਗੀ ਹੈ।
ਹੈਂ,
ਬਾਕੀ ਦੇਖਦੇ ਆ ਜੀ ਕਦੋਂ ਸ਼ੁਰੂ ਕਰਦੇ ਨੇ। ਸਾਨੂੰ ਬੜਾ ਪਰੇਸ਼ਾਨ ਕੀਤਾ ਪਿਆ ਮਿਸਤਰੀਆਂ ਨੇ ਵੀ, ਇੰਨਾ ਪਰੇਸ਼ਾਨ ਕੀਤਾ ਪਿਆ। ਮਿਸਤਰੀਆਂ ਨੇ ਕਾਫੀ ਜਗ੍ਹਾ ਕੰਮ ਫੜ ਰੱਖਿਆ, ਰੋਜ਼ ਕਹਿ ਦਿੰਦੇ ਆਉਂਦੇ ਆਉਂਦੇ ਆ। ਹੁਣ ਸਾਨੂੰ ਨਾ ਸਵੇਰੇ ਫੋਨ ਕਰਤਾ ਸੀ ਕਿ ਸਵੇਰੇ ਆਉਣਗੇ ਬੰਦੇ, ਜਿਹੜੀ ਮਤਲਬ ਉਹ ਕਰਨਾ ਨਿਸ਼ਾਨ ਨਿਸ਼ੂਨ ਲਾਉਣਗੇ ਜਾਂ ਜਿਹੜੀ ਸਫਾਈ ਕਰਨੀ ਹੈ। ਤੇ ਅਸੀਂ ਸਵੇਰੇ ਭੱਜੇ ਆਏ ਆ ਫਟਾਫਟ ਤੇ ਇੱਥੇ ਆ ਕੇ ਵੇਖਿਆ ਕੁਛ ਵੀ ਨਹੀਂ। ਹੁਣ ਸਾਡੇ ਸਾਰੇ ਕੰਮ ਨਾਲੇ ਪੈਂਡਿੰਗ ਰਹਿ ਗਏ ਨੇ, ਨਾਲੇ ਅਵਤਾਰ ਆਫਿਸ ਨਹੀਂ ਗਏ, ਮਤਲਬ ਆਫਿਸ ਦਾ ਕੰਮ ਘਰੇ ਹੀ ਚੱਲ ਰਿਹਾ। ਹੁਣ ਦੇਖਦੇ ਆ, ਅਵਤਾਰ ਜਾਂਦੇ ਨੇ ਆਫਿਸ, ਮੈਂ ਬੁਟੀਕ ਦੇ ਕੰਮ ਕਰਨੇ ਨੇ। ਮੈਂ ਕਰੀ ਮੈਂ ਦਮਨ ਨੂੰ ਉਡੀਕ ਲਾਂ, ਇੱਕ ਵਜੇ ਆਉਣਾ, ਦਮਨ ਨੂੰ ਨਾਲ ਲੈ ਕੇ ਚੱਲਦੀ ਆ।
ਕੋਈ ਯਾਰ ਦੋ ਵਜੇ ਆਉਣਾ।
ਇੱਕ ਵਜੇ ਅੱਜ ਪਤਾ ਨਹੀਂ ਕੋਈ ਹਾਫ ਡੇ ਆ। ਤੇ ਚਲੋ ਜੀ, ਬਾਕੀ ਵੇਖਦੇ ਆ ਜਿਵੇਂ ਜਿਵੇਂ ਜੋ ਜੋ ਹੋਏਗਾ ਤੁਹਾਨੂੰ ਦੱਸੀ ਜਾਵਾਂਗੇ। ਤੁਹਾਡੇ ਸਾਥ ਨਾਲ ਹੀ ਸਾਰਾ ਕੁਝ ਹੋਣਾ ਕਿ ਨਹੀਂ?
ਸਾਰਾ ਕੁਝ ਤੁਹਾਡੇ ਸਾਥ ਨਾਲ ਹੀ ਹੋਇਆ ਸਾਰਾ।
ਹਾਂ, ਸਭ ਕੁਝ ਇਹ ਇੰਨੇ ਜੋਗੇ ਹੈ ਨਹੀਂ ਸੀ ਅਸੀਂ।
ਤੁਸੀਂ ਵੀ ਸਾਡਾ ਜੋ ਘਰ ਬਣਦਾ ਦੇਖੀ ਜਾਓਗੇ ਨਾਲ ਨਾਲ ਕਿ ਕਿਵੇਂ ਬਣ ਰਿਹਾ।
ਹਾਂ,
ਠੀਕ ਹੈ।
ਬਾਕੀ ਦੇਖਦੇ ਹਾਂ ਕੀ ਬਣਦਾ, ਪਰ ਨਾ ਬਹੁਤ ਗਾਹ ਪੈ ਗਿਆ ਯਾਰ।
ਹੁਣ ਟੈਨਸ਼ਨ ਸਾਨੂੰ ਇਹ ਵੀ ਹੈ ਕਿ ਹੁਣ ਜੀਰੀ ਲਾਉਣ ਦਾ ਟਾਈਮ ਵੀ ਆ ਜਾਣਾ ਆ।
ਹੋਰ
ਕਿੰਨੀ ਪੰਦਰਾਂ ਜੁਲਾਈ ਨੂੰ ਕਿ ਪੰਦਰਾਂ ਜੂਨ ਨੂੰ ਜੀਰੀ ਲਾਉਣੀ ਸ਼ੁਰੂ ਹੋ ਜਾਣੀ ਹੈ।
ਜੂਨ ਨੂੰ ਜੂਨ ਨੂੰ ਪੰਦਰਾਂ ਜੁਲਾਈ ਤਾਂ ਲੰਘ ਮਈ, ਜੂਨ ਜੁਲਾਈ ਤਾਂ ਜ਼ਿਆਦਾ।
ਜੀਰੀ ਲਾਉਣੀ ਸ਼ੁਰੂ ਹੋ ਜਾਣੀ ਹੈ ਤੇ ਸਾਨੂੰ ਟੈਨਸ਼ਨ ਹੈ ਕਿ ਇੱਧਰ ਨਿਉ ਪੈ ਜਾਣ।
ਹੁਣ ਆਹ ਸਾਰੀ ਪੈਲੀ 'ਚ ਇੱਧਰ ਵੀ ਜੀਰੀ ਲੱਗ ਜਾਣੀ ਹੈ। ਠੀਕ ਹੈ, ਆਪਣੀ ਤਾਂ ਚੱਲ ਕੋਈ ਗੱਲ ਨਹੀਂ, ਜਿਹੜੀ ਪਿਆ ਕੰਮ ਪਿਆ ਰਹੂਗਾ, ਬਾਅਦ ਚ ਦੇਖ ਲਾਂਗੇ।
ਸਾਡੀ ਤਾਂ ਕੋਈ ਗੱਲ ਨਹੀਂ, ਸਾਡੀ ਤਾਂ ਪੰਦਰਾਂ ਵੀਹ ਦਿਨ ਮਹੀਨਾ ਖੜ ਜੇ ਤਾਂ ਵੀ ਕੋਈ ਚੱਕਰ ਨਹੀਂ ਹੈ।
ਓਹੋ, ਲੇਟ ਵਾਲੀ ਲਾ ਲਾਂਗੇ ਬਾਸਮਤੀ। ਬਾਸਮਤੀ ਲੇਟ ਹੁੰਦੀ ਕਿ ਪਹਿਲਾਂ ਹੁੰਦੀ ਹੈ?
ਬਹੁਤ ਹੀ ਲੇਟ ਲੱਗਦੀ ਹੈ।
ਹਾਂ, ਬਸ ਉਹੀ ਬਾਸਮਤੀ ਲਾ ਲਾਂਗੇ। ਨਹੀਂ ਵੈਸੇ ਤਾਂ ਹੁਣ ਤਾਂ ਦੇਖਣ ਨੂੰ ਸਾਫ਼ ਕੀਤਾ, ਹੁਣ ਤਾਂ ਚੌੜਾ ਲੱਗ ਰਿਹਾ। ਬਾਕੀ ਤੁਸੀਂ ਵੀ ਦੱਸ ਦਿਓ ਕਮੈਂਟ ਕਰਕੇ ਕਿ ਕਿਵੇਂ ਆ ਸਾਰਾ ਕੁਝ। ਬਾਕੀ ਦੇਖਦੇ ਹਾਂ ਜੀ ਕੀ ਕਰਨਾ। ਹਜੇ ਦਿਮਾਗ ਤੇ ਨਾ ਬੜੀ ਟੈਨਸ਼ਨ ਹੈ, ਬਹੁਤ ਉਲਝਿਆ ਪਿਆ ਦਿਮਾਗ। ਤੇ ਅੱਜ ਸਾਡੇ ਭੈਣ ਜੀ ਕੈਨੇਡਾ ਤੋਂ, ਉਹਨਾਂ ਦਾ ਫੋਨ ਆਇਆ ਸੀ, ਉਹ ਮੈਨੂੰ ਕਹਿੰਦੇ ਟੈਨਸ਼ਨ ਨਾ ਲਿਆ ਕਰ ਜ਼ਿਆਦਾ, ਤੂੰ ਬੜੀ ਕਮਜ਼ੋਰ ਹੋ ਗਈ। ਮੈਂ ਟੈਨਸ਼ਨਾਂ ਜਿਹੜੀਆਂ ਨਾ ਘਰ ਦੀਆਂ ਬੰਦੇ ਨੂੰ ਛੱਡਦੀਆਂ ਨਹੀਂ ਹੁੰਦੀਆਂ ਹਨਾ। ਆਪਾਂ ਤਾਂ ਕਹਿ ਦਿੰਦੇ ਹਾਂ ਕਿ ਨਹੀਂ ਟੈਨਸ਼ਨ ਲੈਣੀ, ਪਰ ਉਹ ਬਾਹਰੋਂ ਆਪਣਾ ਫੇਸ ਹੁੰਦਾ ਦੇਖ ਕੇ ਜਿਹੜੇ
ਜਿਹਦੀ ਟੈਨਸ਼ਨ ਹੁੰਦੀ ਹੈ ਨਾ, ਦਿਮਾਗ 'ਚ ਟੰਗ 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 ਕਰ ਰਹੀ ਹੁੰਦੀ ਹੈ।
ਹਾਂ ਵੱਜਦੀ, ਤੇ ਜਿਹੜੇ ਭੈਣ ਭਰਾ ਦਿਲੋਂ ਚਾਹੁੰਦੇ ਨੇ ਉਹ ਤਾਂ ਦੇਖ ਕੇ ਅੰਦਾਜ਼ਾ ਜਿਹਾ ਲਾ ਲੈਂਦੇ ਨੇ ਕਿ ਟੈਨਸ਼ਨ ਚ ਤਾਂ ਹੀ ਆ, ਉਹਨਾਂ ਨੇ ਕਿ ਟੈਨਸ਼ਨ ਚ ਆ ਤੂੰ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਇਹ ਟੈਨਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹੋ ਜਿਹੀਆਂ ਟੈਨਸ਼ਨਾਂ ਨੂੰ ਅਸੀਂ ਨਹੀਂ ਗੋਲਦੇ ਕਿ ਨਹੀਂ।
ਹਾਂ, ਪਰ ਗੋਲ ਦੀ ਫਿਰ ਬਿਮਾਰ ਛੇਤੀ ਹੋਏ ਨਾ, ਬੀਪੀ ਵਧਾ ਕੇ ਬੈਠੇ ਹੁੰਦੇ।
ਹਾਂ, ਤੇ ਕੀ ਕਰੀਏ ਫਿਰ, ਕੀ ਕਰੀਏ। ਤੇ ਚਲੋ ਜੀ ਦੇਖਦੇ ਹਾਂ ਹੁਣ, ਮਿਸਤਰੀ ਦਾ ਜਵਾਬ ਦੇ ਗਿਆ ਸੀ, ਜਾਂਦੇ ਹਾਂ ਸੰਗਰੂਰ, ਕਿਉਂਕਿ ਅਵਤਾਰ ਨੇ ਆਫਿਸ ਵੀ ਜਾਣਾ। ਬਾਕੀ ਦੇਖਦੇ ਹਾਂ ਕੀ ਬਣਦਾ, ਨਹੀਂ ਤਾਂ ਫਿਰ ਤੁਸੀਂ ਇੱਥੇ ਬਹਿ ਜਾਓ।
ਜਵਾਬ ਨਹੀਂ ਦੇ ਮਿਸਤਰੀ, ਜਵਾਬ ਨਹੀਂ ਦੇ ਗਿਆ ਮਿਸਤਰੀ, ਮਿਸ ਮਾਰ ਗਿਆ।
ਆਹੋ, ਅੱਜ ਮਿਸ ਮਾਰ ਗਿਆ, ਉਹੀ ਤਾਂ ਕਹਿ ਰਹੀ ਹਾਂ ਮੈਂ।
ਚਲੋ ਕੋਈ ਗੱਲ ਨਹੀਂ, ਵੇਖਾਂਗੇ ਕੀ ਬਣਦਾ। ਉਹ ਤਰਪਾਲ ਦੇ ਤਾਂ ਉਹੀ ਪੈਸੇ ਲਾਏ ਸੀ, ਤਰਪਾਲ ਤਰਪੂਲ ਕਹਿੰਦਾ ਸੀ ਲੈ ਕੇ ਆਇਓ ਰੇਤਾ ਪਾਣੀ ਮਿਸਤਰੀ, ਤੇ ਤਰਪਾਲ ਉਹ ਸੀਟਾਂ ਜੀਆਂ ਘਰੇ ਪਈਆਂ ਹਨ ਹਰੀਆਂ, ਉਹੀ ਵਿਛਾ ਲੈਣੀਆਂ। ਆਹ ਕਵਰ ਹੋਏਗਾ ਤਾਂ ਟਰਾਲੀਆਂ ਲੰਘਣਗੀਆਂ।
ਹੂੰ
ਆਹ ਵੀ ਸਾਰੀ ਸਫਾਈ ਕਰਾਓ, ਇੱਥੋਂ ਜਗ੍ਹਾ ਬਣਾਓ। ਆਹ ਵੀ ਪੱਟਣਾ ਪੈਣਾ ਕਿ ਰਹਿਣ ਦੀਏ? ਨਾ ਨਾ, ਇਹ ਰਹਿਣ ਦਿੰਦੇ ਆ, ਪਰ ਗੱਡੀ ਗੁੱਡੀ ਨੂੰ ਔਖਾ ਹੋਣਾ, ਗੱਡੀ ਲੰਘਣ ਚ ਔਖਾ ਹੋਣਾ।
ਆਹ ਹਾਂ, ਇਹ ਤਾਂ ਪੱਟੇ ਹੀ ਜਾਣੇ।
ਹਾਂ ਚਲੋ ਵੇਖਨੇ ਆ, ਤਰਪਾਲ ਕੱਢ ਦੋ ਤੇ ਉੱਥੇ ਰੱਖ ਦੋ ਅੰਦਰ, ਫਿਰ ਬਾਅਦ ਚ ਵੇਖਾਂਗੇ ਕੀ ਬਣਦਾ।
ਚਲੋ ਉਹ ਦੇਖ ਪਹਿਲਾਂ
ਹਮ, ਉਹ ਘਰ ਜਿਹੜਾ ਸਾਡਾ ਉੱਚਾ ਚੱਕਿਆ ਜਾ ਰਿਹਾ ਸੀ, ਉੱਚਾ ਚੱਕਿਆ ਗਿਆ।
ਉਹ ਜਗ੍ਹਾ ਦੇਖਦਾ ਨਹੀਂ ਹੁੰਦਾ ਸੀ, ਹੁਣ ਪੂਰਾ ਦਿਖ ਰਿਹਾ ਇੱਥੋਂ ਗੇਟ।
ਹਾਂ ਨਹੀਂ ਐ ਤਾਂ ਦੇਖਦਾ ਹੀ, ਪਰ ਜ਼ਿਆਦਾ ਨਹੀਂ ਦੇਖਦਾ। ਹਵਾ ਵੀ ਬੜੀ ਚੱਲਦੀ, ਕੱਲ ਦਾ ਮੌਸਮ ਡਾਊਨ ਹੋ ਗਿਆ। ਤਰਪਾਲ ਕੱਢ ਲਿਆਓ, ਚਾਬੀ ਤਾਂ ਅੰਦਰ ਪਈ ਹੈ।
ਖੁੱਲਾ ਤਾਂ ਨਹੀਂ
ਖੁੱਲਾ ਕਿੱਥੋਂ ਹੈ? ਚਾਬੀ ਅੰਦਰ ਪਈ ਹੈ, ਖੁੱਲੀ ਨਹੀਂ ਹੈਗੀ। ਚਲ ਕੋਈ ਨਾ, ਬਾਅਦ ਚ ਲੈ ਲਿਓ।
ਆਪਣੇ ਕੰਮ ਵੀ ਅੱਧੇ ਅਧੂਰੇ ਹੀ ਨੇ।
ਆਪਣੇ ਕੰਮ ਕੋਈ ਪੂਰੇ ਥੋੜੀ ਚੜਦੇ ਨੇ ਸਾਰੇ, ਇੰਨੇ ਅੱਧੇ ਅਧੂਰੇ। ਬੂਹਾ ਖੁੱਲ ਗਿਆ ਫੇਰ। ਮਿਲ ਗਈ? ਕੱਢ ਕੇ ਲੈ ਆਇਓ, ਅੰਦਰ ਹੀ ਲੈ ਆਇਓ, ਮੈਂ ਅੰਦਰ ਹੀ ਜਾਣੀ। ਗਰਮੀ ਬੜੀ ਹੈ ਯਾਰ।
ਅੱਛਾ,
ਹੋਰ ਵੈਸੇ ਤਾਂ ਕਹਿੰਦੇ ਗਰਮੀ 'ਚ ਫਿਰਨਾ ਚਾਹੀਦਾ, ਪਰ ਗਰਮੀ ਜ਼ਿਆਦਾ ਹੀ ਲੱਗਣ ਡਈ ਹੁਣ ਮੈਨੂੰ ਤਾਂ। ਅਵਤਾਰ ਨੂੰ ਨਾ ਕੋਈ ਵੀ ਚੀਜ਼ ਲੈਣ ਭੇਜੀਏ ਨਾ, ਇਹ ਜਿਵੇਂ ਦੁਕਾਨਦਾਰ ਕਹਿ ਦਿੰਦੇ ਆ ਵਧੀਆ ਚੀਜ਼ ਹੈ, ਤੁਸੀਂ ਵਧੀਆ ਲੈ ਲਓ। ਉਹੀ ਮੈਂ ਗਲਤੀ ਕਰ ਲਈ, ਗੱਡੀ 'ਚ ਉਤਰੀ ਨਹੀਂ। ਜਸਟ ਆਪਾਂ ਨੇ ਰੇਤ ਪਾਉਣ ਨੂੰ ਲੈਣੀ ਸੀ, ਇਹੋ ਜਿਹੀ ਵਧੀਆ ਕੁਆਲਿਟੀ ਦੀ ਹੈ, ਇਹ ਲੈ ਜਾਓ।
ਉਹ ਕਹਿੰਦਾ ਵੀ ਤੁਸੀਂ ਰੇਤ ਪਾਉਣ ਨੂੰ ਵੀ ਲਓਗੇ ਨਾ ਤਾਂ ਅੱਧੇ ਰੇਟ 'ਚ ਵੀ ਲੈ ਲਓਗੇ। ਉਹ ਕਹਿੰਦਾ ਡਬਲ, ਇਹ ਡਬਲ ਹੈ, ਕਹਿੰਦਾ ਇਹਨੂੰ ਸੰਭਾਲ ਕੇ ਰੱਖਿਓ, ਕਹਿੰਦਾ ਇਹਨੂੰ ਉੱਥੇ ਹੀ ਕੋਠੇ ਤੇ ਪਾ ਦਿਓ, ਕਹਿੰਦਾ ਇਹੀ ਤੁਹਾਡੇ ਕੰਮ ਹੈ।
ਚੰਗਾ, ਇਹ ਸੰਭਾਲੀ ਨਹੀਂ ਜਾਂਦੀ, ਜਦੋਂ ਰੇਤਾ ਥੱਲੇ ਪੈਂਦੀ ਹੈ ਨਾ, ਉਹ ਰੋੜੇ ਰੂੜੇ ਵੱਜ ਕੇ ਕਈ ਨਾ ਰੇਤਾ ਇਕੱਠੀ ਕਰਦੇ ਫਟ ਫੁੱਟ ਜਾਂਦੀ ਹੈ ਇਹ।
ਜਦੋਂ ਪਾਉਣਾ ਹੀ ਰੇਤਾ ਤਾਂ ਰੋੜੇ ਕਿੱਥੋਂ ਆ ਜਾਣਗੇ?
ਉਹ ਥੱਲੇ ਥੱਲੇ ਜਿੱਥੇ ਵਿਛਾਣੀ ਹੈ।
ਉੱਥੇ ਸਭ ਮਿੱਟੀ ਹੋਊਗੀ ਥੱਲੇ।
ਆਹ ਮਿੱਟੀ ਹੋਊਗੀ। ਦੇਖ ਲੈ ਤੁਸੀਂ ਵੀ ਇੱਥੇ, ਮੈਂ ਵੀ ਇੱਥੇ, ਫਿਰ ਦੱਸਾਂਗੀ ਤੁਹਾਨੂੰ, ਠੀਕ ਹੈ ਨਾ?
ਆਹ ਤਾਂ ਠੀਕ ਹੈ।